ਜੇਕਰ ਤੁਹਾਡੇ ਸ਼ਹਿਰ ਦੇ ਵਿੱਚ ਕੋਈ ਪਰਮਾਣੂ ਹਥਿਆਰ ਯਾਨੀ ਕਿ ਨਿਊਕਲੀਅਰ ਅਟੈਕ ਹੁੰਦਾ ਹੈ ਤਾਂ ਤੁਸੀਂ ਕੀ ਕਰੋਗੇ? ਕਿਵੇਂ ਕਰੋਗੇ ਆਪਣਾ ਬਚਾਅ? ਕਿਵੇਂ ਬਚਾਓਗੇ ਆਪਣੀ ਜਾਨ? ਕਿੰਨਾ ਕੁ ਹੋਵੇਗਾ ਨੁਕਸਾਨ? ਜੀ ਹਾਂ, ਇਹ ਰਿਪੋਰਟ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ। ਜੇਕਰ ਤੁਹਾਡੇ ਸ਼ਹਿਰ, ਤੁਹਾਡੇ ਇਲਾਕੇ ਦੇ ਵਿੱਚ ਕੋਈ ਹਥਿਆਰ ਯਾਨੀ ਕਿ ਪਰਮਾਣੂ ਹਥਿਆਰ ਅਟੈਕ ਹੁੰਦਾ ਹੈਗਾ, ਨਿਊਕਲੀਅਰ ਅਟੈਕ ਹੁੰਦਾ ਹੈ, ਤਾਂ ਉਸ ਦੇ ਵਿੱਚ ਤੁਸੀਂ ਕਿਵੇਂ ਆਪਣੀ ਜਾਨ ਬਚਾ ਸਕਦੇ ਹੋ, ਉਹ ਕਿਹੜੇ-ਕਿਹੜੇ ਉਪਾਅ ਨੇ ਜੋ ਕਿ ਤੁਸੀਂ ਕਰ ਸਕਦੇ ਹੋ? ਕਿਉਂਕਿ ਇੱਕ ਨਿਊਕਲੀਅਰ ਅਟੈਕ ਯਾਨੀ ਕਿ ਕੋਈ ਪਰਮਾਣੂ ਹਥਿਆਰ ਜੇਕਰ ਫਟਦਾ ਹੈ ਤਾਂ ਉਸ ਦਾ ਅਸਰ ਬਹੁਤ ਜ਼ਿਆਦਾ ਹੁੰਦਾ ਹੈ, ਇੱਥੇ ਤੱਕ ਕਿ ਲੋਕਾਂ ਦੀ ਜਾਨ ਵੀ ਜਾ ਸਕਦੀ ਹੈ। ਤਾਂ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਬਹੁਤ ਜਾਣਕਾਰੀ ਹੈ, ਬਹੁਤ ਇਨਫੋਰਮੇਸ਼ਨਲ ਇਹ ਤੁਹਾਡੇ ਲਈ ਜੋ ਅਸੀਂ ਰਿਪੋਰਟ ਲੈ ਕੇ ਪੇਸ਼ ਹੋਏ ਹਾਂ। ਦਰਅਸਲ ਇੱਕ ਸਿੰਗਲ ਪਰਮਾਣੂ ਹਥਿਆਰ ਇੱਕ ਸ਼ਹਿਰ ਨੂੰ ਤਬਾਹ ਕਰ ਸਕਦਾ ਹੈ ਅਤੇ ਇਸ ਦੇ ਜ਼ਿਆਦਾਤਰ ਲੋਕਾਂ ਨੂੰ ਮਾਰ ਵੀ ਸਕਦਾ ਹੈ। ਆਧੁਨਿਕ ਸ਼ਹਿਰਾਂ ਦੇ ਉੱਤੇ ਕਈ ਪਰਮਾਣੂ ਧਮਾਕੇ ਲੱਖਾਂ ਲੋਕਾਂ ਨੂੰ ਮਾਰ ਦੇਣਗੇ। ਅਮਰੀਕਾ ਅਤੇ ਰੂਸ ਦੇ ਵਿਚਕਾਰ ਵੀ ਵੱਡੇ ਪਰਮਾਣੂ ਯੁੱਧ ਹੋਣ ਦੀਆਂ ਖਬਰਾਂ ਸਾਹਮਣੇ ਆਈਆਂ ਸਨ। ਇੱਕ ਪਰਮਾਣੂ ਧਮਾਕੇ ਤੋਂ ਨਿਕਲਣ ਵਾਲੇ ਅੱਗ ਦੇ ਗੋਲੇ ਨੂੰ ਆਪਣੇ ਵੱਧ ਤੋਂ ਵੱਧ ਆਕਾਰ ਤੱਕ ਪਹੁੰਚਣ ਦੇ ਵਿੱਚ ਲਗਭਗ ਦਸ ਸਕਿੰਟ ਲੱਗਦੇ ਨੇ। ਇੱਕ ਪਰਮਾਣੂ ਧਮਾਕਾ ਗਰਮੀ ਅਤੇ ਰੇਡੀਏਸ਼ਨ ਦੇ ਰੂਪ ਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਊਰਜਾ ਛੱਡਦਾ ਹੈ। ਇੱਕ ਬਹੁਤ ਵੱਡਾ ਝਟਕਾ ਪ੍ਰਤੀ ਘੰਟਾ ਸੈਕਿੰਡ ਜੋ ਕਿ ਸੈਂਕੜੇ ਕਿਲੋਮੀਟਰ ਦੀ ਗਤੀ ਤੱਕ ਪਹੁੰਚਦਾ ਹੈ। ਇਹ ਧਮਾਕਾ ਜ਼ਮੀਨੀ ਜ਼ੀਰੋ ਦੇ ਨੇੜੇ ਲੋਕਾਂ ਨੂੰ ਮਾਰਦਾ ਹੈ ਅਤੇ ਫੇਫੜਿਆਂ ਦੀਆਂ ਸੱਟਾਂ, ਕੰਨਾਂ ਨੂੰ ਨੁਕਸਾਨ ਅਤੇ ਹੋਰ ਦੂਰ ਅੰਦਰੂਨੀ ਖੂਨ ਵਗਣ ਦਾ ਕਾਰਨ ਬਣ ਸਕਦਾ ਹੈ। ਇਮਾਰਤਾਂ ਦੇ ਢਹਿਣ ਅਤੇ ਉੜਦੀਆਂ ਵਸਤੂਆਂ ਤੋਂ ਲੋਕਾਂ ਨੂੰ ਸੱਟਾਂ ਲੱਗਦੀਆਂ ਨੇ। ਥਰਮਲ ਰੇਡੀਏਸ਼ਨ ਇੰਨੀ ਤੀਬਰ ਹੁੰਦੀ ਹੈ ਕਿ ਜ਼ਮੀਨੀ ਜ਼ੀਰੋ ਦੇ ਨੇੜੇ ਲਗਭਗ ਹਰ ਚੀਜ਼ ਭਾਫ ਬਣ ਜਾਂਦੀ ਹੈ। ਬਹੁਤ ਜ਼ਿਆਦਾ ਗਰਮੀ ਗੰਭੀਰ ਜਲਣ ਦਾ ਕਾਰਨ ਬਣਦੀ ਹੈ ਅਤੇ ਇੱਕ ਵੱਡੇ ਖੇਤਰ ਦੇ ਵਿੱਚ ਅੱਗ ਨੂੰ ਭੜਕਾਉਂਦੀ ਹੈ, ਜੋ ਕਿ ਇੱਕ ਵਿਸ਼ਾਲ ਅੱਗ ਦੇ ਤੂਫਾਨ ਦੇ ਵਿੱਚ ਇਕੱਠੇ ਹੋ ਜਾਂਦੀ ਹੈ। ਭੂਮੀਗਤ ਆਸਰਾ ਘਰਾਂ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਵੀ ਆਕਸੀਜਨ ਦੀ ਘਾਟ ਅਤੇ ਕਾਰਬਨ ਮੋਨੋਆਕਸਾਈਡ ਜ਼ਹਿਰ ਦੇ ਕਾਰਨ ਮੌਤ ਦਾ ਸਾਹਮਣਾ ਕਰਨਾ ਪੈਂਦਾ ਹੈ। ਲੰਬੇ ਸਮੇਂ ਦੇ ਵਿੱਚ ਪਰਮਾਣੂ ਹਥਿਆਰ ਆਇਓਨਾਈਜ਼ਿੰਗ ਰੇਡੀਏਸ਼ਨ ਪੈਦਾ ਕਰਦੇ ਨੇ, ਜੋ ਕਿ ਸੰਪਰਕ ਦੇ ਵਿੱਚ ਆਉਣ ਵਾਲਿਆਂ ਨੂੰ ਮਾਰ ਜੋ ਕਿ ਮਾਰਦੇ ਨੇ ਜਾਂ ਫਿਰ ਬਿਮਾਰ ਕਰਦੇ ਨੇ, ਵਾਤਾਵਰਣ ਨੂੰ ਦੂਸ਼ਿਤ ਕਰਦੇ ਨੇ ਅਤੇ ਲੰਬੇ ਸਮੇਂ ਦੇ ਸਿਹਤ ਨਤੀਜੇ ਦਿੰਦੇ ਨੇ, ਜਿਸ ਦੇ ਵਿੱਚ ਕੈਂਸਰ ਅਤੇ ਜੈਨੇਟਿਕ ਨੁਕਸਾਨ ਸ਼ਾਮਿਲ ਹੁੰਦੇ ਨੇ। ਵਾਯੂਮੰਡਲ ਟੈਸਟਿੰਗ ਦੇ ਵਿੱਚ ਇਹਨਾਂ ਦੀ ਵਿਆਪਕ ਵਰਤੋਂ ਨੇ ਗੰਭੀਰ ਲੰਬੇ ਸਮੇਂ ਦੇ ਨਤੀਜੇ ਪੈਦਾ ਕੀਤੇ ਨੇ। ਡਾਕਟਰਾਂ ਦਾ ਅਨੁਮਾਨ ਹੈ ਕਿ ਉੱਨੀ ਸੌ ਪੰਤਾਲੀ ਅਤੇ ਉੱਨੀ ਸੌ ਅੱਸੀ ਦੇ ਵਿਚਕਾਰ ਕੀਤੇ ਗਏ ਵਾਯੂਮੰਡਲ ਪਰਮਾਣੂ ਟੈਸਟਾਂ ਦੇ ਕਾਰਨ ਦੁਨੀਆ ਭਰ ਦੇ ਵਿੱਚ ਲਗਭਗ ਦੋ ਪੁਆਇੰਟ ਚਾਰ ਮਿਲੀਅਨ ਲੋਕ ਅੰਤ ਦੇ ਵਿੱਚ ਕੈਂਸਰ ਦੇ ਨਾਲ ਮਰ ਜਾਣਗੇ। ਹਾਲ ਹੀ ਦੇ ਵਿੱਚ ਹੋਏ ਪਹਿਲਗਾਮ ਹਮਲੇ ਤੋਂ ਬਾਅਦ ਭਾਰਤ ਦੇ ਵੱਲੋਂ ਵੀ ਕਈ ਵੱਡੇ ਅੱਤਵਾਦੀ ਟਿਕਾਣੇ ਸੀਗੇ, ਘੱਟੋ ਘੱਟ ਨੌ ਅੱਤਵਾਦੀ ਟਿਕਾਣਿਆਂ ਨੂੰ ਨਸ਼ਟ ਕਰ ਦਿੱਤਾ ਸੀਗਾ, ਹਮਲਾ ਕੀਤਾ ਸੀਗਾ ਭਾਰਤ ਸਰਕਾਰ ਦੇ ਵੱਲੋਂ, ਕਿਉਂਕਿ ਬੜੀ ਹੀ ਬੇਰਹਿਮੀ ਦੇ ਨਾਲ ਪਹਿਲਗਾਮ ਦੇ ਵਿੱਚ ਹੋਏ ਹਮਲੇ ਦੇ ਵਿੱਚ ਮਾਸੂਮ ਲੋਕਾਂ ਦੀ ਜਾਨ ਚਲੀ ਗਈ ਸੀਗੀ ਤੇ ਉਸ ਦਾ ਅਸਰ ਭਾਰਤ ਦੇ ਵਿੱਚ ਬਹੁਤ ਦੇਖਣ ਨੂੰ ਮਿਲਿਆ ਸੀਗਾ। ਲੋਕਾਂ ਦੇ ਹੰਝੂ ਤੱਕ ਨਿਕਲ ਆਏ ਸੀਗੇ। ਉਹ ਜੋ ਦਿਨ ਸੀਗਾ ਕਾਲਾ ਦਿਨ ਮੰਨਿਆ ਜਾਂਦਾ ਹੈਗਾ ਤੇ ਉਸ ਤੋਂ ਬਾਅਦ ਭਾਰਤ ਦੇ ਵਿੱਚ ਕੀ ਪੂਰੇ ਦੇਸ਼ ਦੇ ਵਿੱਚ ਇਸ ਨੂੰ ਲੈ ਕੇ ਕਾਫੀ ਰੋਸ ਜ਼ਾਹਿਰ ਕੀਤਾ ਜਾ ਰਿਹਾ ਸੀਗਾ। ਤਾਂ ਇਸੇ ਵਿਚਾਲੇ ਜੋ ਅਟੈਕ ਦਾ ਨਾਮ ਤੁਹਾਨੂੰ ਦੱਸ ਰਿਹਾ, ਨਿਊਕਲੀਅਰ ਅਟੈਕ, ਜੇਕਰ ਉਹ ਹੋ ਜਾਂਦਾ ਹੈ ਤਾਂ ਤੁਸੀਂ ਇਸ ਦੇ ਵਿੱਚ ਆਪਣੇ ਆਪ ਨੂੰ ਕਿਵੇਂ ਬਚਾ ਸਕਦੇ ਹੋ? ਜੇਕਰ ਤੁਹਾਡੇ ਸ਼ਹਿਰ ਦੇ ਉੱਤੇ ਇੱਕੋਦਮ ਨਿਊਕਲੀਅਰ ਅਟੈਕ ਹੋ ਜਾਵੇ ਤਾਂ ਤੁਸੀਂ ਉਸ ਵੇਲੇ ਕੀ ਕਰੋਗੇ? ਸੋਚੋ, ਇੱਕ ਪਲ ਦੇ ਵਿੱਚ ਹੀ ਸਭ ਕੁਝ ਖਤਮ ਹੋ ਸਕਦਾ ਹੈ। ਘਰ, ਲੋਕ, ਸੁਪਨੇ ਸਭ ਕੁਝ ਤਬਾਹੀ ਦੇ ਵਿੱਚ ਬਦਲ ਸਕਦਾ ਹੈ। ਪਰ ਤੁਸੀਂ ਅਜਿਹਾ ਕੁਝ ਕਰ ਸਕਦੇ ਹੋ ਤਾਂ ਕਿ ਜ਼ਿੰਦਾ ਬਚ ਸਕੋ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ ਹੈਗਾ। ਅੱਜ ਹੀ ਤੁਸੀਂ ਤਿਆਰ ਹੋ ਜਾਓ ਤਾਂ ਮੌਤ ਤੇ ਜ਼ਿੰਦਗੀ ਦੇ ਵਿੱਚ ਦੀ ਦੂਰੀ ਤੁਸੀਂ ਤੈਅ ਕਰ ਸਕਦੇ ਹੋ। ਜਦੋਂ ਇੱਕ ਨਿਊਕਲੀਅਰ ਬੰਬ ਗਿਰਦਾ ਹੈ ਤਾਂ ਸਿਰਫ ਧਮਾਕਾ ਹੀ ਨਹੀਂ ਹੁੰਦਾ, ਸਗੋਂ ਸ਼ੁਰੂ ਹੁੰਦਾ ਹੈ ਉਹ ਖਤਰਨਾਕ ਖੇਲ ਜਿਸ ਨੂੰ ਕਹਿੰਦੇ ਨੇ ਰੇਡੀਏਕਟਿਵ ਰੇਡੀਏਸ਼ਨ। ਉਸ ਦੇ ਵਿੱਚ ਜੋ ਜ਼ਿੰਦਾ ਬਚਦਾ ਹੈ ਉਹ ਹੌਲੀ-ਹੌਲੀ ਵੀ ਮਰਨ ਲੱਗਦਾ ਹੈ। ਸਭ ਤੋਂ ਪਹਿਲਾਂ ਇਹ ਪਛਾਣ ਲਓ ਕਿ ਜਦੋਂ ਵੀ ਨਿਊਕਲੀਅਰ ਬੰਬ ਗਿਰਦਾ ਹੈ, ਇੱਕ ਤੇਜ਼ ਰੋਸ਼ਨੀ ਤੁਹਾਡੇ ਸਾਹਮਣੇ ਆਉਂਦੀ ਹੈ, ਬਹੁਤ ਤੇਜ਼ ਰੋਸ਼ਨੀ ਹੁੰਦੀ ਹੈ, ਜਿਸ ਨੂੰ ਦੇਖਣਾ ਮਤਲਬ ਆਪਣੀ ਅੱਖਾਂ ਦੀ ਰੋਸ਼ਨੀ ਨੂੰ ਹਮੇਸ਼ਾ ਦੇ ਲਈ ਗਵਾ ਦੇਣਾ, ਯਾਨੀ ਕਿ ਤੁਸੀਂ ਜ਼ਿੰਦਗੀ ਭਰ ਦੇ ਲਈ ਅੰਨੇ ਹੋ ਜਾਣਾ। ਇਸ ਲਈ ਪਹਿਲਾ ਕਦਮ ਹੈਗਾ, ਜਦੋਂ ਵੀ ਧਮਾਕੇ ਦੀ ਖਬਰ ਮਿਲੇ ਜਾਂ ਫਿਰ ਤੁਹਾਨੂੰ ਪਤਾ ਲੱਗੇ, ਤੇਜ਼ ਰੋਸ਼ਨੀ ਦਿਖੇ ਤਾਂ ਤੁਰੰਤ ਜ਼ਮੀਨ ਦੇ ਉੱਤੇ ਲੇਟ ਜਾਓ, ਆਪਣੇ ਮੂੰਹ ਨੂੰ ਕਿਸੇ ਕੱਪੜੇ ਦੇ ਨਾਲ ਢੱਕ ਲਿਓ। ਇਹ ਪਹਿਲੀ ਸੁਰੱਖਿਆ ਹੈ ਤੁਹਾਡੇ ਲਈ। ਹੁਣ ਸਵਾਲ ਇਹ ਉੱਠਦਾ ਹੈ ਕਿ ਕਿੱਥੇ ਜਾਈਏ ਤਾਂ ਕਿ ਤੁਸੀਂ ਆਪਣੀ ਜਾਨ ਬਚਾ ਸਕੋ। ਤਾਂ ਯਾਦ ਰੱਖਿਓ, ਤੁਹਾਡੇ ਕੋਲ ਕੋਈ ਬੇਸਮੈਂਟ ਹੈ, ਕੋਈ ਮੈਟਰੋ ਸਟੇਸ਼ਨ ਹੈ ਤਾਂ ਉੱਥੇ ਭੱਜੋ, ਕਿਉਂਕਿ ਜ਼ਮੀਨ ਦੇ ਨੀਚੇ ਰਹਿਣਾ ਨਿਊਕਲੀਅਰ ਫਾਲਆਊਟ ਤੋਂ ਬਚਣ ਦਾ ਸਭ ਤੋਂ ਕਾਰਗਰ ਉਪਾਅ ਮੰਨਿਆ ਜਾਂਦਾ ਹੈ। ਜੇਕਰ ਕੁਝ ਨਹੀਂ ਹੈ ਤਾਂ ਆਪਣੇ ਘਰ ਨੂੰ ਹੀ ਜੋ ਕਿ ਸ਼ੈਲਟਰ ਬਣਾਉਣਾ ਪਵੇਗਾ। ਖਿੜਕੀਆਂ, ਦਰਵਾਜ਼ੇ ਬੰਦ ਕਰ ਦਿਓ। ਇੱਥੋਂ ਤੱਕ ਕਿ ਹਰ ਛੋਟੀ ਛੋਟੀ ਦਰਾਰ, ਛੇਦ ਨੂੰ ਵੀ ਟੇਪ ਜਾਂ ਫਿਰ ਗੱਤੇ ਜਾਂ ਫਿਰ ਕੱਪੜੇ ਦੀ ਮਦਦ ਦੇ ਨਾਲ ਉਸ ਨੂੰ ਬੰਦ ਕਰ ਦਿਓ। ਹਵਾ ਦਾ ਇੱਕ ਵੀ ਰਸਤਾ ਖੁੱਲਾ ਨਹੀਂ ਰਹਿਣਾ ਚਾਹੀਦਾ। ਅਟੈਕ ਤੋਂ ਪਹਿਲਾਂ ਜਾਂ ਜਿਵੇਂ ਹੀ ਖਬਰ ਮਿਲੇ, ਤੁਹਾਡੇ ਕੋਲ ਬਹੁਤ ਥੋੜਾ ਸਮੇਂ ਹੋਊਗਾ। ਉਸ ਟਾਈਮ ਪਾਣੀ ਭਰੋ, ਡਰਮ ਦੇ ਵਿੱਚ ਭਰੋ, ਬੇਸ਼ੱਕ ਬਾਲਟੀ, ਬੋਤਲ ਜੋ ਵੀ ਤੁਹਾਡੇ ਕੋਲ ਹੋਏਗਾ ਉਸ ਦੇ ਵਿੱਚ ਪਾਣੀ ਭਰਿਓ। ਯਾਦ ਰੱਖਿਓ, ਅਟੈਕ ਤੋਂ ਬਾਅਦ ਪਾਣੀ ਦੇ ਵਿੱਚ ਰੇਡੀਏਸ਼ਨ ਮਿਲ ਸਕਦਾ ਹੈ। ਨਲ ਤੋਂ ਪਾਣੀ ਬਿਲਕੁਲ ਨਾ ਪੀਓ। ਇਸ ਕਰਕੇ ਸਟੋਰ ਕੀਤਾ ਪਾਣੀ ਹੀ ਤੁਹਾਡੀ ਜਾਨ ਬਚਾ ਸਕਦਾ ਹੈ, ਤੁਹਾਡੀ ਲਾਈਫ ਨੂੰ ਬਚਾ ਸਕਦਾ ਹੈ। ਤੇ ਦੂਜੀ ਗੱਲ ਆਉਂਦੀ ਹੈ ਖਾਣ ਦੇ ਵਿੱਚ। ਜੀ ਹਾਂ, ਖਾਣ ਦੇ ਵਿੱਚ ਡਰਾਈ ਫਰੂਟ ਰੱਖੋ, ਬਿਸਕੁਟ ਪੈਕ ਕੀਤਾ ਹੋਇਆ ਖਾਣਾ ਜ਼ਰੂਰ ਰੱਖਿਓ।
ਗੈਸ ਬਿਲਕੁਲ ਵੀ ਔਨ ਨਾ ਕਰਿਓ, ਬਿਨਾਂ ਪਕਾਏ ਖਾ ਸਕੋ ਤੁਸੀਂ ਉਹਨਾਂ ਨੂੰ। ਜੇਕਰ ਗਲਤੀ ਨਾਲ ਵੀ ਤੁਸੀਂ ਬਾਹਰ ਸੀ ਤਾਂ ਰੇਡੀਏਸ਼ਨ ਦੇ ਵਿੱਚ ਜੋ ਕਿ ਐਕਸਪੋਜ਼ ਹੋ ਗਏ ਹੋ, ਤਾਂ ਜਿਵੇਂ ਹੀ ਤੁਸੀਂ ਘਰ ਦੇ ਵਿੱਚ ਐਂਟਰ ਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਕੱਪੜੇ ਖੋਲੋ, ਉਹਨਾਂ ਨੂੰ ਇੱਕ ਲਿਫਾਫੇ ਦੇ ਵਿੱਚ ਜੋ ਕਿ ਬੰਦ ਕਰ ਦਿਓ ਤੇ ਬੰਦ ਕਰਕੇ ਉਸ ਨਾਲ ਉਸ ਨੂੰ ਰੱਖ ਦਿਓ ਤੇ ਆਪਣੇ ਆਪ ਨੂੰ ਸਟੋਰ ਕੀਤੇ ਗਏ ਪਾਣੀ ਦੇ ਵਿੱਚ ਸਾਬੁਨ ਦੇ ਨਾਲ ਚੰਗੀ ਤਰ੍ਹਾਂ ਧੋ ਲਓ। ਯਾਦ ਰੱਖਿਓ, ਨਲ ਦਾ ਪਾਣੀ ਨਹੀਂ ਚਲਾਉਣਾ, ਸਟੋਰ ਕੀਤਾ ਪਾਣੀ ਹੀ ਤੁਹਾ ਉਸ ਦੀ ਵਰਤੋਂ ਕਰਿਓ, ਚਾਹੇ ਉਹ ਪੀਣ ਦੇ ਲਈ, ਨਹਾਉਣ ਦੇ ਲਈ, ਸਟੋਰ ਕੀਤਾ ਪਾਣੀ ਹੀ ਤੁਹਾਡੇ ਲਈ ਜ਼ਿਆਦਾ ਬਿਹਤਰ ਹੋਵੇਗਾ। ਨਿਊਕਲੀਅਰ ਬਲਾਸਟ ਤੋਂ ਬਾਅਦ ਸਭ ਤੋਂ ਖਤਰਨਾਕ ਸਮੇਂ ਹੁੰਦਾ ਹੈ ਪਹਿਲੇ ਚੌਵੀ ਘੰਟੇ। ਇਸ ਦੌਰਾਨ ਬਾਹਰ ਮਤਲਬ ਮੌਤ ਨੂੰ ਬੁਲਾਵਾ ਦੇਣਾ, ਬਾਹਰ ਜਾਣਾ ਤੁਹਾਡੇ ਲਈ ਖਤਰੇ ਤੋਂ ਖਾਲੀ ਨਹੀਂ ਹੈ, ਉਸ ਨੂੰ ਗਲੇ ਲਗਾਉਣਾ ਹੈ ਜਿਵੇਂ। ਇਸ ਕਰਕੇ ਚੌਵੀ ਘੰਟੇ ਜੋ ਕਿ ਸ਼ੈਲਟਰ ਤੋਂ ਬਾਹਰ ਨਾ ਜਾਇਓ। ਜੇਕਰ ਤੁਸੀਂ ਬੇਸਮੈਂਟ ਦੇ ਵਿੱਚ ਹੋ, ਅੰਡਰਗਰਾਉਂਡ ਦੇ ਵਿੱਚ ਹੋ, ਤਾਂ ਉੱਥੇ ਹੀ ਰਹੋ। ਜੇਕਰ ਸਰਕਾਰ ਦੇ ਨਾਲ ਸੰਪਰਕ ਹੁੰਦਾ ਹੈ ਤਾਂ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਦਾ ਪਾਲਣ ਕਰੋ। ਜੇਕਰ ਕੋਈ ਸੂਚਨਾ ਨਾ ਮਿਲੇ ਤਾਂ ਘੱਟੋ ਘੱਟ ਸੱਤਰ ਘੰਟੇ ਤੱਕ ਬਾਹਰ ਨਾ ਨਿਕਲਿਓ। ਸਿਰਫ ਤਿੰਨ ਦਿਨ ਸਹੀ ਤਰੀਕੇ ਦੇ ਨਾਲ ਬਿਤਾ ਲਏ ਤਾਂ ਤੁਹਾਡੀ ਜਾਨ ਬਚ ਸਕਦੀ ਹੈ। ਅਤੇ ਆਪਣੇ ਦੇ ਨਾਲ ਜੋ ਕਿ ਐਨਕਲੋਜੀ ਦੀ ਵੀ ਤਿਆਰੀ ਕਰ ਲਓ। ਅਟੈਕ ਤੋਂ ਬਾਅਦ ਇੱਕ ਇਲੈਕਟ੍ਰੋਮੈਗਨੈਟਿਕ ਪਲਸ ਯਾਨੀ ਕਿ E M P ਉੱਠਦੀ ਹੈ, ਜੋ ਕਿ ਤੁਹਾਡੇ ਮੋਬਾਈਲ ਫੋਨ, ਲੈਪਟਾਪ, ਇਲੈਕਟ੍ਰੋਨਿਕ ਜਿੰਨੀਆਂ ਵੀ ਚੀਜ਼ਾਂ ਹੋਣਗੀਆਂ ਉਹ ਸਭ ਕੁਝ ਖਰਾਬ ਕਰ ਦੇਣਗੀਆਂ। ਇਸ ਦੇ ਲਈ ਇੱਕ ਪੁਰਾਣਾ ਐਂਡਰੋਇਡ ਫੋਨ ਤੇ ਪਾਵਰ ਬੈਂਕ ਤੇ ਇੱਕ ਜੋ ਕਿ ਵਾਕੀ ਟੋਕੀ ਨੂੰ ਐਲੂਮੀਨੀਅਮ ਫਾਈਲ ਦੇ ਵਿੱਚ ਲਪੇਟ ਕੇ ਕਿਸੇ ਸਟੀਲ ਦੇ ਡੱਬੇ ਦੇ ਵਿੱਚ ਜ਼ਰੂਰ ਰੱਖ ਦਿਓ। ਇਹ ਤੁਹਾਨੂੰ ਬਾਕੀ ਦੁਨੀਆ ਦੇ ਸੰਪਰਕ ਦੇ ਵਿੱਚ ਰੱਖੇਗਾ। ਸਭ ਤੋਂ ਜ਼ਰੂਰੀ ਗੱਲ ਹੈ ਘਬਰਾਉਣਾ ਨਹੀਂ ਹੈ, ਬਿਲਕੁਲ ਵੀ ਪੈਨਿਕ ਨਹੀਂ ਹੋਣਾ। ਹਰ ਫੈਸਲਾ ਸੋਚ ਸਮਝ ਕੇ ਲੈਣਾ ਹੈ, ਕਿਉਂਕਿ ਨਿਊਕਲੀਅਰ ਅਟੈਕ ਇੱਕ ਟਾਈਮ ਗੇਮ ਹੈ। ਜੋ ਜਿੰਨਾ ਸ਼ਾਂਤ ਰਹੇਗਾ ਉਸ ਦੀ ਜਾਨ ਓਨੀ ਹੀ ਬਚ ਸਕਦੀ ਹੈ, ਓਨੇ ਹੀ ਚਾਂਸ ਉਹਦੇ ਜ਼ਿਆਦਾ ਹੁੰਦੇ ਨੇ ਜਾਨ ਬਚਣ ਦੇ। ਤਾਂ ਇਹ ਇਨਫੋਰਮੇਸ਼ਨ ਅਸੀਂ ਕੋਈ ਵਿਊ ਲੈਣ ਦੇ ਲਈ ਨਹੀਂ ਬਣਾਈ ਹੈ, ਇਹ ਤੁਹਾਨੂੰ ਅਵੇਅਰ ਕਰਨ ਦੇ ਲਈ ਬਣਾਈ ਹੈ। ਇਸ ਇਨਫੋਰਮੇਸ਼ਨ ਨੂੰ ਤੁਸੀਂ ਅੱਗੇ ਵੀ ਜ਼ਰੂਰ ਸ਼ੇਅਰ ਕਰਿਓ, ਹੋ ਸਕਦਾ ਹੈ ਕਿਸੇ ਦੀ ਜਾਨ ਬਚ ਸਕਦੀ ਹੈ, ਕਿਉਂਕਿ ਜੋ ਸਮਾਂ ਚੱਲ ਰਿਹਾ ਹੈਗਾ ਅੱਗੇ ਕੀ ਹੋਵੇਗਾ ਉਹ ਸ਼ਾਇਦ ਕਿਸੇ ਨੂੰ ਵੀ ਨਹੀਂ ਪਤਾ ਹੋਵੇਗਾ। ਤਾਂ ਅਜਿਹੀਆਂ ਖਬਰਾਂ ਜਾਂ ਫਿਰ ਅਜਿਹੀਆਂ ਜਾਣਕਾਰੀਆਂ ਦੇਖਣ ਦੇ ਲਈ ਜਾਂ ਫਿਰ ਸੁਣਨ ਦੇ ਲਈ ਸਾਡੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰਿਓ।